ਆਤਮਾ ਸਿੰਘ ਪਮਾਰ ਦੀ ਪੁਸਤਕ ਹਰਫ਼ਾਂ ਦੀ ਨਸ਼ਤਰ ਦਾ ਅਗਲਾ ਹਿੱਸਾ। ਅਜੋਕੀ ਜ਼ਮੀਰ ਵੀ ਮਨਮਾਨੀਆਂ ਕਰਨ ਤੇ ਉਤਰ ਆਈ ਜਾਪਦੀ ਹੈ। ਜਾਗੇ ਨਾ ਤਾਂ ਸਾਲਾਂ ਬੱਧੀ ਨਹੀਂ ਜਾਗਦੀ, ਜੇਕਰ ਜਾਗ ਪਵੇ ਤਾਂ ਹਫ਼ਤੇ 'ਚ ਹੀ ਕਈ ਕਈ ਥਾਵਾਂ ਦੀ ਸੈਰ ਕਰ ਆਉਂਦੀ ਹੈ। ਇਉਂ ਲੱਗਦਾ ਜਿਵੇਂ ਖਲੋਤੇ ਪਾਣੀਆਂ 'ਚੋਂ ਬਦਬੂ ਆਉਣ ਵਾਲੀ ਗੱਲ ਉਹਦੇ ਵੀ ਕੰਨੀਂ ਪੈ ਗਈ ਹੋਵੇ। ਅਗਲਾ, ਸਕੂਨ ਤੇ ਸ਼ਾਂਤੀ ਦਾ ਪ੍ਰਵੇਸ਼ ਦੁਆਰ ਕਦੇ ਵੀ ਦਿਖਾਵੇ ਦੀ ਪੂਜਾ, ਦਾਨ ਤੇ ਯਾਤਰਾਵਾਂ ਦੀਆਂ ਝੀਥਾਂ ਨਹੀਂ ਹੁੰਦੀਆਂ, ਸਗੋਂ ਇਹਨਾਂ ਦਾ ਦਾਖਲਾ ਤਾਂ ਫਰਜ਼ ਪੂਰਤੀ ਰੂਪੀ ਯਥਾਰਥੀ ਖਿੜਕੀਆਂ ਰਾਹੀਂ ਹੀ ਸੰਭਵ ਹੋ ਸਕਦਾ ਹੈ। ਅਗਲਾ, ਇਤਿਹਾਸ ਮਹਿਜ਼ ਸੁਪਨਿਆਂ ਦੀ ਪੈਦਾਇਸ਼ ਨਹੀਂ ਹੁੰਦਾ, ਸਗੋਂ ਇਹਦੀ ਨੀਂਹ ਜ਼ਰੂਰਤ, ਸੋਝੀ, ਲੰਬੇ ਤੇ ਔਕੜਾਂ ਭਰੇ ਸੰਘਰਸ਼ਾਂ, ਦ੍ਰਿੜਤਾ, ਆਤਮ ਸਨਮਾਨ, ਲੋਕਾਈ ਤੇ ਦੇਸ਼ ਕੌਮ ਪ੍ਰਤੀ ਸਮਰਪਣ ਦੀ ਭਾਵਨਾ ਤੇ ਹੀ ਟਿਕੀ ਹੁੰਦੀ ਹੈ। ਧੰਨਵਾਦ।